ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਹੈ, ਅਮਰ ਹੈ, ਅਮਰ ਹੈ। ਡਾਕਟਰ ਭੀਮ ਰਾਓ ਜੀ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਜੀ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਅੰਬੇਦਕਰ ਦੀ ਸੋਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਅੰਬੇਦਕਰ ਦੀ ਸੋਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਓ ਜੀ, ਅੱਗੇ ਨੂੰ ਆ ਜਾਓ ਨਾ ਸਾਰੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ। ਆਪਾਂ ਸਾਰਿਆਂ ਨੇ ਨੀਚੇ ਜਾ ਕਰਕੇ ਫੰਕਸ਼ਨ ਦਾ ਆਨੰਦ ਲੈਣਾ ਹੈ।
ਟੀਕਾਪੁਰ ਸਾਹਿਬ, ਤੁਸੀਂ ਕੈਡਰ ਦੇ ਬੰਦੇ ਆ, ਸਾਨੂੰ ਪਤਾ ਹੈ। ਤੇ ਸਾਡੇ ਸਮਾਜ 'ਚ ਇੱਕ ਗੱਲ ਹੈ ਬੜੀ, ਮਾਸਟਰ ਰਾਜਕੁਮਾਰ ਜੀ ਬੈਠੇ ਹੋਏ ਨੇ, ਸਾਡੇ ਸਰੋਤਾ ਜੀ ਆਏ ਹੋਏ ਨੇ ਵਾਟਰ ਸਪਲਾਈ ਤੋਂ, ਬਲਬੀਰ ਬੀਰੂ ਜੀ ਆਏ ਹੋਏ ਨੇ। ਰਾਣਾ ਜੀ, ਮੈਂ ਆਪਣੀ ਕਮੀ ਦੱਸਦਾ, ਜੇ ਸਾਡੇ ਸਮਾਜ 'ਚ ਇੱਕ ਪ੍ਰਚਲਿਤ ਹੈ ਮੈਡਮ ਕਹਾਵਤ, ਅਸੀਂ ਬੱਕਰਾ ਦਿੰਦੇ ਬਾਬੇ ਦਾ, ਉਹ ਇਸ ਕਰਕੇ ਦਿੰਦੇ ਵੀ ਸਾਡਾ ਜਵਾਕ ਹੈ ਨਾ ਜਿਹੜਾ, ਉਹ ਝਾੜੂ ਦੀ ਨੌਕਰੀ ਲੱਗ ਜਾਵੇ ਜਾਂ ਪੀਅਨ ਲੱਗ ਜਾਵੇ, ਅਸੀਂ ਬੱਕਰਾ ਦੇਣਾ ਬਾਬੇ ਦਾ। ਉਹ ਬਾਬੇ ਦਾ ਬੱਕਰਾ ਜਦੋਂ ਦਿੰਦੇ ਨਾ ਸਾਰਾ ਅਸੀਂ, ਤਾਂ ਲੋਕਾਂ ਦੀ ਭੀੜ ਐਨੀ ਹੁੰਦੀ ਕਿ ਸਾਡੇ ਘਰਾਂ 'ਚ ਥਾਂ ਨਹੀਂ ਹੁੰਦੀ ਪੈਰ ਰੱਖਣ ਨੂੰ। ਫਿਰ ਮੇਰੇ ਵਰਗੇ ਕਈ ਸਾਥੀ ਵੀ ਆ ਜਾਂਦੇ, ਕਹਿੰਦੇ 600 ਰੁਪਏ ਕਿਲੋ ਬੱਕਰੇ ਦਾ ਮੀਟ ਹੈ, ਚੱਲ ਯਾਰ ਤਰੀ ਉਹ ਮਿਲ ਜਾਂਦੀ। ਮਾਸਟਰ ਜੀ ਬੁਲਾਏ ਜਾਂਦੇ ਸਾਨੂੰ, ਮੈਂ ਤਰੀ ਨਾਲੇ ਖਾ ਲੈਂਦਾ ਰੋਟੀ, ਪਰ ਇੱਥੇ ਨਹੀਂ ਆਣਾ। ਜਦੋਂ ਅਸੀਂ ਵਿਚਾਰ ਦੱਸਣੇ ਨਾ ਕਿ ਜਿਹਦੇ ਕਰਕੇ ਅਸੀਂ ਅੱਜ ਟੋਰ ਟੱਪੇ ਵਾਲੇ ਬਣੇ ਹੋਏ ਆ, ਗੱਡੀਆਂ ਮੋਟਰਾਂ ਵਾਲੇ ਬਣੇ ਹੋਏ ਆ, ਉਹਦਾ ਕਦੇ ਨਾਂ ਨਹੀਂ ਲੈਣਾ। ਪਰ ਅਸੀਂ ਤਾਂ ਬਿਨਾਂ ਚੌਕੀਦਾਰ ਬੰਦੇ ਆ, ਮੋਦੀ ਵਾਲੇ ਚੌਕੀਦਾਰ ਨਹੀਂ ਹੈ, ਬਾਬਾ ਸਾਹਿਬ ਅੰਬੇਦਕਰ ਵਾਲੇ ਚੌਕੀਦਾਰ ਹੈ। ਅਸੀਂ ਤਾਂ ਲੜਾਈ ਕਰਦੇ ਹਾਂ, ਠੀਕ ਹੈ ਜੀ, ਚਾਹੇ ਇਕੱਲੇ ਹੀ ਹੋਈਏ ਤਾਂ ਵੀ ਅਸੀਂ ਹੋਕਾ ਦੇਈ ਜਾਣਾ ਜਦ ਤੱਕ ਜੀਂਦੇ ਆ, ਕਿਉਂਕਿ ਬਾਬਾ ਸਾਹਿਬ ਦਾ ਕਰਜ਼ ਹੈ ਮੈਡਮ ਸਾਡੇ ਇੱਕ ਇੱਕ ਸਵਾਸ ਤੇ। ਸਾਡੀ ਜ਼ਿੰਦਗੀ ਨਰਕ ਤੋਂ, ਕਹਿੰਦੇ ਨਾ ਵੀ ਪੰਡਤ ਦੱਸ ਦਿੰਦੇ, ਤੇਰਾ ਪਾ ਕਰ ਲੈ ਆਪਣਾ ਟਾਲਾ ਟੱਪਾ ਜਾਂ ਤੈਨੂੰ ਨਰਕ ਨਸੀਬ ਹੋਣਾ। ਅਸੀਂ ਤਾਂ ਬਿਨਾਂ ਜ਼ਿੰਦਗੀ ਜੀਂਦਿਆਂ ਨੇ ਨਰਕ ਭੋਗਿਆ ਵਾ ਹੈ। ਸੋ ਉਹ ਸਾਡੇ ਲਈ ਸਾਡਾ ਪਿਓ ਹੈ, ਦਾਦਾ ਹੈ, ਸਭ ਕੁਝ ਹੈ। ਸੋ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕਿਹਾ ਥਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਦੀ ਤਰਜ਼ ਤੇ ਜਿਹੜਾ ਦੇਸ਼ ਦਾ ਸੰਵਿਧਾਨ ਲਿਖਿਆ, ਮੈਂ ਸਭ ਨੂੰ ਇੱਕ ਬਰਾਬਰ ਨਜ਼ਰ ਨਾਲ। ਸੋ ਮੈਂ ਬੇਨਤੀ ਕਰਾਂਗਾ ਮਾਸਟਰ ਕਿਰਪਾਲ ਸਿੰਘ ਭੱਟੋ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ, ਬੜੇ ਕ੍ਰਾਂਤੀਕਾਰੀ ਹੈ। ਮਾਸਟਰ ਜੀ, ਹਾਜ਼ਰੀ ਲਗਵਾਉਣੀ, ਕਿਉਂਕਿ ਮੈਨੂੰ
ਜਾਣ ਦੀ ਲੋੜ ਹੈ। ਸਾਲ ਬਾਅਦ ਇਕੱਠੇ ਹੋਣ ਦੇ ਨਾਲ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਜ਼ਰੂਰੀ ਨਹੀਂ ਗਰੁੱਪ ਦੇ ਵਿੱਚ ਇੱਕ ਤਹੱਈਆ ਕਰੋ ਕਿ ਆਪਣੇ ਆਪ ਨੂੰ ਮਹੀਨੇ ਦੇ ਵਿੱਚ ਇੱਕ ਵਾਰ ਉਸ ਪਰਿਵਾਰ ਕੋਲ ਜ਼ਰੂਰ
ਦਾ, ਆਪ ਸਭ ਦੇ ਦਰਸ਼ਨ ਕਰਨ ਦਾ। ਮੈਂ ਸੰਖੇਪ ਵਿੱਚ ਅੱਜ ਦਾ ਘਟਨਾਕ੍ਰਮ ਬਹੁਤ ਸਾਰੇ ਬੁਲਾਰਿਆਂ ਨੇ ਦੱਸਿਆ।
ਵਰਕਿੰਗ ਕਲਾਸ ਹੈ ਜਿਹੜੀ ਸਮਾਜ ਦੀ, ਕਿਰਤ ਕਰਨ ਵਾਲੇ ਲੋਕ ਹੈ ਜਿਹੜੇ, ਉਹ ਇਕੱਠੇ ਇੱਕ ਥਾਂ ਤੇ ਨਹੀਂ ਹੁੰਦੇ।
ਤੇ ਉਸੇ ਉਦੇਸ਼ ਨਾਲ ਮੈਂ ਕਹਿੰਦਾ ਕਿ ਡਾਕਟਰ ਭੀਮ ਰਾਓ ਜੀ ਨੇ ਜੋ ਸੰਵਿਧਾਨ ਪੇਸ਼ ਕੀਤਾ ਹੈ, ਇਕੁਐਲਿਟੀ ਦਾ।
ਮੋਕਸ਼ ਜਿਹੜਾ ਹੈ, ਉਹ ਇਸ ਜੀਵਨ 'ਚ ਹੀ ਬੰਦੇ ਨੂੰ ਮਿਲ ਸਕਦਾ ਹੈ। ਇਹ ਜ਼ਰੂਰੀ ਨਹੀਂ ਕਿ ਮਰਨ ਤੋਂ ਬਾਅਦ ਹੀ ਮਿਲਣਾ ਹੈ। ਲਗਾਤਾਰ ਪੜ੍ਹਦੇ ਸੀ। ਜੇ ਕੋਈ ਖਾਣਾ ਖਾਣ ਕਹਿੰਦੇ ਬਾਹਰ ਜਾਣਾ, ਤਾਂ ਉਹ ਵੀ ਕਹਿੰਦਾ ਸੀ, ਖਾਣਾ ਇੱਥੇ ਲਿਆਓ ਕਿਉਂਕਿ ਮੇਰਾ ਸਮਾਂ ਖਰਾਬ ਹੋਣਾ।
ਕਿ ਕੋਈ ਵੀ ਮਜ਼ਹਬ, ਕੋਈ ਵੀ ਜਾਤ, ਕਿਸੇ ਵੀ ਦੇਸ਼ ਦਾ, ਕਿਸੇ ਵੀ ਕੋਨੇ ਤੋਂ, ਵਰਲਡ ਪੱਧਰ ਤੋਂ ਅੱਛੀ ਸੋਚ ਵਾਲਾ ਵਿਅਕਤੀ ਉੱਠ ਕੇ ਦੇਸ਼ ਦੀ
ਭੀਮ ਜੈ ਭਾਰਤ। ਅੱਜ ਆਦਿ ਅੰਬੇਦਕਰ ਸਮਾਜ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਹਾੜਾ ਮਨਾਇਆ ਔਰ ਅੱਜ ਸਭ ਨੇ ਬਾਬਾ ਸਾਹਿਬ ਵੱਲੋਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਯਾਦ ਕੀਤਾ ਅਤੇ ਉਹਨਾਂ ਦਾ ਜਿਹੜਾ ਦਿੱਤਾ ਹੋਇਆ ਨਾਅਰਾ "ਪੜ੍ਹੋ, ਜੁੜੋ ਤੇ ਸੰਘਰਸ਼ ਕਰੋ" ਦੇ ਨਾਅਰੇ ਨੂੰ ਘਰ ਘਰ ਤੱਕ ਪਹੁੰਚਾਉਣ ਦੀ ਗੱਲ ਕਹੀ। ਔਰ ਅੱਜ ਇਹ ਵੀ ਜ਼ਿਕਰ ਹੋਇਆ ਕਿ ਬਾਬਾ ਸਾਹਿਬ ਦਾ ਸੰਵਿਧਾਨ ਹੈ ਜਿਹੜਾ, ਉਹ ਦੁਨੀਆ ਦਾ ਸਰਬਉੱਤਮ ਸੰਵਿਧਾਨ ਹੈ ਔਰ ਉਹਨੂੰ ਅੱਜ ਲੋੜ ਹੈ ਕਿ ਅਸੀਂ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਈਏ। ਸੋ ਇਹੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਆਦਿ ਅੰਬੇਦਕਰ ਸਮਾਜ ਆਸ ਅਤੇ ਅੰਬੇਦਕਰ ਸੋਚ ਸੰਗਠਨ ਵੱਲੋਂ ਕੀਤੀ ਗਈ ਸੀ। ਸੋ ਸਾਰਿਆਂ ਦਾ ਹੀ ਮੈਂ, ਜਿੰਨੇ ਵੀ ਸਾਥੀ ਆਏ ਹੈ ਸਾਡੇ ਇੱਕ ਬੋਲ ਤੇ, ਉਹਨਾਂ ਸਾਰਿਆਂ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।